ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਫਰੀਦਕੋਟ ਤੋਂ ਜਿੰਨੀ ਸਾਡੀ ਸਮਰੱਥਾ ਹੈ, ਅਸੀਂ ਉਸ ਹਿਸਾਬ ਦੇ ਨਾਲ ਫਰੀਦਕੋਟ ਤੋਂ ਰਾਸ਼ਨ ਦੀਆਂ ਟਰਾਲੀਆਂ ਭੇਜੀਆਂ, ਜਿਹੜੀਆਂ ਪਸ਼ੂਆਂ ਦਾ, ਡੰਗਰਾਂ ਦਾ ਇੱਥੋਂ ਰਾਸ਼ਨ ਲੈ ਕੇ ਗਈਆਂ, ਜਿਹਦੇ ਵਿੱਚ ਪੱਠੇ, ਆਟਾ, ਚੋਕਰ, ਤੂੜੀ, ਫੀਡ, ਅਸੀਂ ਜੋ ਵੀ ਸਾਡੀ ਸਮਰੱਥਾ ਅਸੀਂ ਉਸ ਹਿਸਾਬ ਨਾਲ ਭੇਜੀ। ਠੀਕ ਹੈ, ਸਰਕਾਰਾਂ ਵੀ ਮਦਦ ਕਰਦੀਆਂ, ਲੋਕ ਵੀ ਮਦਦ ਕਰਦੇ ਆ, ਐਨਜੀਓ ਵੀ ਮਦਦ ਕਰਦੇ। ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਇੱਕ ਦੂਜੇ ਨਾਲ ਆਪਾਂ ਬਾਂਹ ਨਾਲ, ਮੋਢੇ ਨਾਲ ਮੋਢਾ ਲਾ ਕੇ ਖੜੇ। ਮੈਂ ਕਿਸੇ ਦੀ ਤਾਰੀਫ ਨਹੀਂ ਕਰਦਾ। ਆ ਔਖੀ ਸਮਾਂ ਸਾਡੇ ਪੰਜਾਬ ਦੇ ਉੱਤੇ, ਪੰਜਾਬੀਆਂ ਤੇ, ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਪਰ ਮੇਰੀ ਇੱਕ ਮੇਰੇ ਮਨ 'ਚ ਜ਼ਰੂਰ ਬੇਨਤੀ ਹੈ, ਆਪਾਂ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਸਤੇ, ਸਾਰੇ ਪੰਜਾਬ ਨੂੰ, ਸਾਰੇ ਪੋਲੀਟੀਸ਼ੀਅਨ ਪੰਜਾਬ ਨੂੰ ਪਿਆਰ ਕਰਦੇ ਆ, ਸਾਰੇ ਇੱਕੋ ਹੀ ਗੱਲ ਕਹਿੰਦੇ ਵੀ ਅਸੀਂ ਪੰਜਾਬ ਬਚਾਉਣਾ, ਅਸੀਂ ਪੰਜਾਬ ਬਚਾਉਣਾ। ਮੇਰੀ ਇੱਕ ਬੇਨਤੀ ਆ ਆਮ ਬੰਦੇ ਨੂੰ ਤਾਂ ਮੈਂ, ਆਮ ਬੰਦਾ ਜਿੰਨੀ ਉਹਦੀ ਬੁੱਕਤ ਹੈ, ਆਪਦੇ ਸ- ਸਮਰੱਥਾ ਤੋਂ ਵੱਧ ਮਿਹਨਤ ਕਰ ਰਿਹਾ ਹੈ, ਸਮਰੱਥਾ ਤੋਂ ਵੱਧ ਪੈਸੇ ਦੇ ਰਿਹਾ ਹੈ। ਮੈਂ ਇੱਕ ਬੇਨਤੀ ਕਰੂੰਗਾ ਇਹ ਸਰਕਾਰ ਨੂੰ ਤੇ ਤੇਰਾਂ ਐਮਪੀ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ, ਇੱਕ ਸੌ ਸਤਾਰਾਂ ਐਮਐਲਏ, ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ ਵੀ ਜਿਹੜੇ ਹੁਣ ਜਿਹੜੇ ਐਮਐਲਏ ਸਰਕਾਰ ਦੇ ਹੈਗੇ ਨੇ, ਉਹ ਅੱਜ ਤੋਂ ਬਾਅਦ ਆ ਬਾਰਾਂ ਪੰਦਰਾਂ ਮਹੀਨੇ ਰਹਿ ਗਏ ਆ, ਆਪਦੀ ਸਾਰੀ ਤਨਖਾਹ ਸਾਰੀ ਤਨਖਾਹ ਹੜ੍ਹ ਪੀੜਤਾਂ ਨੂੰ ਡੋਨੇਟ ਕਰਨ। ਜੇ ਉਹ ਲੋਕਾਂ ਦੇ ਸਹੀ ਹਿਤੈਸ਼ੀ ਹੈ, ਲੋਕਾਂ ਨਾਲ ਖੜੇ। ਛੱਡੋ, ਆਪਾਂ ਸਾਰੇ ਆਪਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹਾਂ, ਸਾਰੇ ਮ- ਮਾੜਾ ਕਰੀ ਜਾਂਦੇ, ਸਾਰੇ ਐ ਕਹੀ ਜਾਂਦੇ। ਤੁਸੀਂ ਛੱਡ ਦਿਓ, ਸਮਝ ਲਓ ਵੀ ਪੰਦਰਾਂ ਮਹੀਨੇ ਪਹਿਲਾਂ ਸਰਕਾਰ ਦੇ ਅਸੀਂ ਅਸੀਂ ਤਨਖਾਹ ਨਹੀਂ ਲੈਣੀ, ਜਿਹੜੀ ਲੈ ਲਈ ਠੀਕ ਹੈ, ਜਿਹੜੇ ਹੁਣ ਤਨਖਾਹ ਸਭ ਉਧਰ ਦੇ ਦਿਓ। ਜਿੰਨੇ ਪੈਨਸ਼ਨਾਂ ਲੈ ਰਹੇ ਆ ਸਰਕਾਰ ਤੋਂ ਐਮਐਲਏ ਸਾਹਿਬਾਨ, ਪੋਲੀਟੀਕਲ ਬੰਦੇ, ਉਹ ਵੀ ਸਾਰੇ ਅਹ, ਸਰਕਾਰ ਨੂੰ ਪੈਸਾ ਦਿਓ, ਤਾਂ ਕਿ ਅਸੀਂ ਆਪਦੇ ਹਰ ਇਸ ਔਖੀ ਘੜੀ ਦੇ ਵਿੱਚ ਆਪਦਾ ਵਡਮੁੱਲਾ ਯੋਗਦਾਨ ਪਾਈਏ। ਕੀ ਪੰਦਰਾਂ ਮਹੀਨਿਆਂ ਦਾ ਕੋਈ ਫਰਕ ਨਹੀਂ ਪੈ ਜੂ ਤੇ ਪਰ ਉਹ ਰਾਸ਼ੀ, ਤੁਹਾਡੀ ਦਿੱਤੀ ਹੋਈ ਰਾਸ਼ੀ ਹੜ੍ਹ ਪੀੜਤਾਂ ਵਾਸਤੇ ਬਹੁਤ ਵੱਡਾ ਸੰਜੀਵਨੀ ਬੂਟੀ ਦਾ ਕੰਮ ਕਰੂਗੀ। ਮੇਰੀ ਇੱਕ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਵਾਸਤੇ ਪਤਾ ਨਹੀਂ ਤੁਸੀਂ ਕੀ ਕੀ ਗੱਲਾਂ ਕਰੋਗੇ, ਕੀ ਨਹੀਂ, ਪਰ ਮੈਂ ਇੱਕ ਤੁਹਾਨੂੰ ਬੇਨਤੀ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਮੈਨੂੰ ਜੋ ਮਾੜਾ ਚੰਗਾ ਬੋਲਣਾ ਬੋਲ ਲਿਓ, ਪਰ ਜਿੰਨੇ ਐਮਐਲਏ ਹੈ, ਜਿੰਨੇ ਸਾਬਕਾ ਐਮਐਲਏ ਹੈ, ਜਿੰਨੇ ਸਾਬਕਾ ਐਮਪੀ ਹੈ, ਤੁਸੀਂ ਆਪਦੀ ਪੰਦਰਾਂ ਪੰਦਰਾਂ ਮਹੀਨਿਆਂ ਦੀ ਤਨਖਾਹਾਂ ਡੋਨੇਟ ਕਰੋ ਪੰਜਾਬ ਸਰਕਾਰ ਨੂੰ, ਤਾਂ ਕਿ ਇਸ ਔਖੀ ਘੜੀ ਦੇ ਵਿੱਚ ਪੰਜਾਬ ਸਰਕਾਰ ਲੋਕਾਂ ਹੜ੍ਹ ਪੀੜਤਾਂ ਦੇ ਉੱਤੇ ਲਾ ਸਕੇ, ਤਾਂ ਕਿ ਪੰਜਾਬ ਦੇ ਵਿੱਚ ਜੋ ਵੀ ਜਿਹਨੇ ਵੀ ਆਪਣਾ ਹੁਣ ਫਸਲਾਂ ਦਾ ਮੁਆਵਜ਼ਾ ਅਸੀਂ ਵੇਟ ਕਰਾਂਗੇ, ਉਹ ਦੇਣਗੇ, ਅਸੀਂ ਆਪਦਾ ਵਡਮੁੱਲਾ ਯੋਗਦਾਨ ਪਾ ਸਕੀਏ। ਮੈਨੂੰ ਤੁਹਾਨੂੰ ਮੇਰੀ ਬੇਨਤੀ ਹੈ, ਤੁਹਾਨੂੰ ਸਭ ਨੂੰ ਮੇਰੀ ਇਸ ਬੇਨਤੀ ਨੂੰ ਕਬੂਲ ਕਰਿਓ, ਤਾਂ ਕਿ ਪੰਜਾਬ ਫਿਰ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕੀਏ। ਬਹੁਤ ਭਿਆਨਕ ਸਮੇਂ ਵਿੱਚ ਦੀ ਆਪਾਂ ਇਸ ਵ- ਵਕਤ ਗੁਜ਼ਰ ਰਹੇ ਹਾਂ, ਤਾਂ ਮੈਨੂੰ ਉਮੀਦ ਹੈ ਵੀ ਤੁਸੀਂ ਸਾਡਾ ਸਾਥ ਦੋਗੇ, ਪੰਜਾਬ ਦਾ ਸਾਥ ਦੋਗੇ, ਪੰਜਾਬ ਦੇ ਲੋਕਾਂ ਦਾ ਸਾਥ ਦੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।